ਬਈ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਬਈ ਆਪਾਂ ਦੇਖਾਂਗੇ ਐਕਸਾਈਜ਼ ਇੰਸਪੈਕਟਰ ਦਾ ਜਿਹੜਾ ਆਹ ਪੋਸਟਾਂ ਅਪਲਾਈ ਹੋਣ ਲੱਗੀਆਂ ਨਾ ਐਸਐਸ ਬੋਰਡ ਦੀਆਂ, ਤੇ ਉਹ ਆਪਾਂ ਆਪਣੇ ਲੈਪਟਾਪ ਤੋਂ ਜਾਂ ਆਪਣੇ ਮੋਬਾਈਲ ਫੋਨ ਤੋਂ ਕਿਵੇਂ ਅਪਲਾਈ ਕਰਨਾ। ਸਭ ਤੋਂ ਪਹਿਲਾਂ ਵੀ ਆਪਾਂ ਗੂਗਲ ਤੇ ਜਾਵਾਂਗੇ। ਗੂਗਲ ਤੇ ਜਾ ਕੇ ਆਪਾਂ ਸਰਚ ਕਰਨਾ ਟ੍ਰਿਪਲ ਟ੍ਰਿਪਲ ਐਸ ਤੇ ਬੀ, ਇਹ ਐਂਟਰ ਦੱਬ ਦਿਓ। ਐਂਟਰ ਪ੍ਰੈਸ ਕਰੋਗੇ, ਸਭ ਤੋਂ ਪਹਿਲਾਂ ਹੀ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ ਬਈ S S S B dot Punjab dot gov dot in. ਇਸ ਤੇ ਆਪਾਂ ਕਲਿੱਕ ਕਰਾਂਗੇ ਤਾਂ ਇਹ ਇੰਟਰਫੇਸ ਖੁੱਲ ਜੂਗਾ। ਇਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ ਬਈ। ਸਭ ਤੋਂ ਪਹਿਲਾਂ ਆਪਾਂ ਜਾਣਾ ਆਨਲਾਈਨ ਐਪਲੀਕੇਸ਼ਨ ਤੇ। ਆਨਲਾਈਨ ਐਪਲੀਕੇਸ਼ਨ ਤੇ ਕਲਿੱਕ ਕਰਾਂਗੇ, ਸਭ ਤੋਂ ਪਹਿਲੀ ਪੋਸਟ ਹੈ ਇੱਕ ਇੱਕ ਦੋ ਹਜ਼ਾਰ ਪੱਚੀ, click here to apply online for the post of excise। ਇਸ ਤੇ ਆਪਾਂ ਕਲਿੱਕ ਕਰਾਂਗੇ ਤਾਂ ਅੱਗੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ ਜੂਗਾ। ਇਹ ਇੰਸਟਰਕਸ਼ਨ ਹੈ ਵੀ ਪੋਸਟ ਅਪਲਾਈ ਕਰਨ ਤੋਂ ਪਹਿਲਾਂ ਇਹਨਾਂ ਨੂੰ ਪੜ੍ਹ ਲਿਓ, ਇਹਨਾਂ post apply date, last date ਵਗੈਰਾ, ਤੇ ਜਿਹੜੇ ਤੁਸੀਂ ਆਪਣੇ ਫੋਟੋ, ਸਾਈਨ ਤੇ ਦਸਵੀਂ ਦਾ ਸਰਟੀਫਿਕੇਟ, ਗ੍ਰੈਜੂਏਸ਼ਨ ਦਾ ਸਰਟੀਫਿਕੇਟ ਅਪਲੋਡ ਕਰਨਾ, ਉਹ ਕਿੰਨੇ ਕੇ ਬੀ 'ਚ ਰੱਖਣਾ, ਮੰਨ ਕੇ ਚੱਲੋ ਸੌ ਕੇ ਬੀ 'ਚ ਰੱਖਣਾ ਪਊਗਾ ਆਪਾਂ ਨੂੰ, ਠੀਕ ਹੈ। ਇਸ ਤਰ੍ਹਾਂ ਹੋਰ ਵੀ ਇਹ ਇੰਸਟਰਕਸ਼ਨ ਹੈ ਆਪਣੀਆਂ, ਰੀਡ ਕਰ ਲਿਓ। ਤੇ ਆਪਾਂ ਜੇ ਬਈ ਆਪਾਂ ਰਜਿਸਟ੍ਰੇਸ਼ਨ ਪਹਿਲੀ ਵਾਰ ਕਰ ਰਹੇ ਹਾਂ, ਪਹਿਲਾਂ ਕਿਹੜਾ ਆਪਾਂ ਰਜਿਸਟ੍ਰੇਸ਼ਨ ਕੀਤੀ ਹੈ, ਤਾਂ ਕਰਕੇ ਆਪਾਂ ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਾਂਗੇ। ਇਹ ਅਪਲੋਡ ਫੋਟੋ ਸਾਈਨ, ਇਹ ਉਹਦੇ ਵਾਸਤੇ ਜਦੋਂ ਆਪਾਂ ਆਪਣੀ ਫੋਟੋ ਵਗੈਰਾ ਅਪਲੋਡ ਕਰਨੀ ਹੋਵੇ ਜਾਂ ਫਿਰ ਆਪਾਂ ਫੀਸ ਕਟਾਣੀ ਹੋਵੇ। ਫਿਲਹਾਲ ਇਹਨੂੰ ਭੁੱਲ ਜਾਓ, ਆਪਾਂ ਫਰੈਸ਼ ਅਪਲਾਈ ਕਰਨ ਲੈ ਰਹੇ ਹਾਂ, ਤਾਂ ਆਪਾਂ ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਾਂਗੇ। ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਕੇ ਓਕੇ ਪ੍ਰੈਸ ਕਰਾਂਗੇ, ਇਹ ਇੰਟਰਫੇਸ ਆਪਣੇ ਸਾਹਮਣੇ ਆ ਜਾਊਗਾ। ਸਭ ਤੋਂ ਪਹਿਲਾਂ ਹੈਗਾ post applied excise and taxation inspector। ਉਸ ਤੋਂ ਬਾਅਦ ਬਈ ਇੱਥੇ ਆਪਾਂ ਆਪਣਾ ਨੇਮ ਭਰਨਾ। ਹੁਣ ਨੇਮ ਕੀ ਹੁੰਦਾ? ਕਈਆਂ ਦਾ ਸਿੰਗਲ ਨੇਮ ਹੁੰਦਾ, ਮੰਨ ਕੇ ਚੱਲੋ ਇਸ ਤਰ੍ਹਾਂ, ਤੇ ਕਈਆਂ ਦਾ ਡਬਲ ਨੇਮ ਹੁੰਦਾ ਇਸ ਤਰ੍ਹਾਂ, ਕਈਆਂ ਦਾ ਆਪਣੇ ਨੇਮ ਦੇ ਪਿੱਛੇ ਵੀ ਅੱਗੇ ਕਈ ਸਰਨੇਮ ਲੱਗੇ ਹੋਏ ਹੁੰਦੇ ਨੇ। ਤਾਂ ਤੁਸੀਂ ਕੀ ਕਰਨਾ? ਪਹਿਲਾਂ ਆਪਣਾ ਨੇਮ ਪਾਉਣਾ, ਫਸਟ ਨੇਮ ਪਾਉਣਾ, ਸਪੇਸ ਦੇਣੀ ਹੈ, ਸੈਕੰਡ ਨੇਮ ਪਾਉਣਾ, ਮਿਡਲ ਨੇਮ ਪਾਉਣਾ, ਸਪੇਸ ਦੇਣੀ ਹੈ, ਤੇ ਲਾਸਟ ਨੇਮ ਪਾਉਣਾ। ਤੇ ਲਾਸਟ ਨੇਮ ਪਾਉਣ ਤੋਂ ਬਾਅਦ ਫੇਰ ਨਹੀਂ ਉਹ ਤੋਂ ਬਾਅਦ ਸਪੇਸ ਦੇਣੀ ਹੈਗੀ ਇਸ ਤਰ੍ਹਾਂ। ਜੇ ਬਈ ਤੁਹਾਡਾ ਕਈ ਵਾਰੀ ਸਿੰਗਲ ਨੇਮ ਹੁੰਦਾ ਤਾਂ ਇਸ ਤਰ੍ਹਾਂ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਫਾਦਰ ਨੇਮ, ਫਾਦਰ ਨੇਮ 'ਚ ਵੀ ਤੁਸੀਂ ਸੇਮ ਮੰਨ ਕੇ ਚੱਲੋ ਸਿੰਗਲ ਨੇਮ ਹੈ ਤਾਂ ਸਿੰਗਲ ਪਾਤਾ। ਉਸ ਤੋਂ ਬਾਅਦ ਨਾਲ ਕੋਈ ਸਰਨੇਮ ਹੈ ਤਾਂ ਆਪਾਂ ਸਰਨੇਮ ਉਹਦੇ ਨਾਲ ਪਾ ਸਕਦੇ ਹਾਂ ਇਸ ਤਰ੍ਹਾਂ, ਠੀਕ ਹੈ। ਜੇ ਸਿੰਗਲ ਨੇਮ ਹੈ ਤਾਂ ਤੁਸੀਂ ਬਸ ਕੱਟੋ ਸਾਰਾ, ਇਕੱਲਾ ਸਿੰਗਲ ਨੇਮ ਰਹਿਣ ਦਿਓ। ਉਸ ਤੋਂ ਬਾਅਦ ਬਈ ਮਦਰ ਨੇਮ, ਮਦਰ ਨੇਮ 'ਚ ਵੀ ਕੋਈ ਸਿੰਗਲ ਨੇਮ ਹੈ ਤਾਂ ਆਪਾਂ ਸਿੰਗਲ ਨੇਮ ਪਾਤਾ ਮੰਨ ਕੇ ਚੱਲੋ, ਤੇ ਉਸ ਤੋਂ ਬਾਅਦ ਜੇ ਕੋਈ ਨਾਲ ਕੋਈ ਹੋਰ ਨੇਮ ਹੈ ਉਹ ਪਾਤਾ, ਜੇ ਸਰ ਨੇਮ ਹੈ ਕੋਈ ਤਾਂ ਆਪਾਂ ਸਰ ਨੇਮ ਪਾ ਦਿਓ ਇਸ ਤਰ੍ਹਾਂ। ਅਦਰਵਾਈਜ਼ ਅਦਰਵਾਈਜ਼ ਵਾਈਸ ਥੋੜ੍ਹੀ ਗਲਤ ਬੋਲਿਆ ਗਿਆ, ਤੇ ਅਦਰਵਾਈਜ਼ ਮੋਸਟਲੀ ਇਹੀ ਦੋ ਨਾਮ ਹੁੰਦੇ ਨੇ ਆਪਣੇ ਪੰਜਾਬ ਵਿੱਚ, ਰਾਣੀ ਤੇ ਕੌਰ। ਤੇ ਇਸ ਤਰ੍ਹਾਂ ਫਸਟ ਨੇਮ ਪਾ ਦਿਓ ਤੇ ਲਾਸਟ ਨੇਮ ਪਾ ਦਿਓ। ਉਸ ਤੋਂ ਬਾਅਦ ਬਈ ਜੈਂਡਰ, ਤੁਸੀਂ ਮੇਲ ਹੋ ਮੇਲ ਸਿਲੈਕਟ ਕਰੋਗੇ, ਫੀਮੇਲ ਹੋ ਫੀਮੇਲ ਸਿਲੈਕਟ ਕਰੋਗੇ। ਉਸ ਤੋਂ ਬਾਅਦ ਹੈਗਾ ਮੈਰੀਟਲ ਸਟੇਟਸ, ਸਿੰਗਲ ਹੈ ਵੀ ਸਿੰਗਲ, ਮੈਰਿਡ ਹੋ ਤਾਂ ਮੈਰਿਡ, ਜੇ ਤੁਸੀਂ ਵਿਡੋ ਜਾਂ ਡਿਵੋਰਸ ਹੋ ਤਾਂ ਤੁਸੀਂ ਉਹ ਸਿਲੈਕਟ ਕਰ ਲਿਓ। ਇਹ 'ਚ ਨਾ ਇੱਕ ਕੁਐਰੀ ਹੁੰਦੀ ਹੈ ਕੈਂਡੀਡੇਟ ਦੀ ਕਿ ਮੇਰੀ ਮੈਰਿਜ ਹੋ ਗਈ ਪਰ ਆਧਾਰ ਕਾਰਡ ਤੇ ਵੋਟ ਕਾਰਡ ਦਾ ਐਡਰੈਸ ਨਹੀਂ ਚੇਂਜ ਹੋਇਆ। ਦੇਖੋ ਵੀ ਤੁਸੀਂ ਮੈਰਿਜ ਤੁਹਾਡੀ ਹੋ ਗਈ, ਐਡਰੈਸ ਨਹੀਂ ਚੇਂਜ ਹੋ ਗਿਆ, ਕੋਈ ਇਸ਼ੂ ਨਹੀਂ ਹੈਗਾ, ਪਰ ਤੁਸੀਂ ਇੱਥੇ ਮੈਰਿਡ ਹੀ ਭਰੋਗੇ, ਤੁਸੀਂ ਐਡਰੈਸ ਚੇਂਜ ਕਰਾਇਆ ਨਹੀਂ ਕਰਾਇਆ।
ਕਿਉਂਕਿ ਇਹ ਤਾਂ ਹੈ ਨਹੀਂ ਕਿ ਅੱਜ ਤੁਸੀਂ ਪੋਸਟ ਅਪਲਾਈ ਕਰਤੀ, ਇੱਕ ਮਹੀਨੇ 'ਚ ਸਰਕਾਰ ਇਹ ਪੋਸਟ ਨੂੰ ਕੰਪਲੀਟ ਕਰ ਜੂ। ਇੱਥੇ ਤਾਂ ਸਾਲਾਂ ਦੇ ਸਾਲ ਲੱਗ ਜਾਂਦੇ ਨੇ। ਜਦੋਂ ਇਹ ਪੋਸਟ ਕੰਪਲੀਟ ਹੋਊ, ਉਦੋਂ ਨੂੰ ਤਾਂ ਤੁਹਾਡਾ ਜਵਾਕ ਵੀ ਪੋਸਟ ਅਪਲਾਈ ਕਰਨ ਜੋਗਾ ਹੋ ਜਾਂਦਾ ਕਈ ਵਾਰੀ। ਤਾਂ ਕਰਕੇ ਤੁਸੀਂ ਇਸ ਨੂੰ ਮੈਰਿਡ ਹੀ ਅਪਲਾਈ ਕਰਿਓ ਜੇ ਤੁਹਾਡੀ ਮੈਰਿਜ ਹੋ ਗਈ। ਐਡਰੈਸ ਚੇਂਜ ਕਰਾਇਆ, ਨਹੀਂ ਕਰਾਇਆ, ਕੋਈ ਇਸ਼ੂ ਨਹੀਂ ਹੈਗਾ। ਅਤੇ ਜਿਹੜੇ ਸਿੰਗਲ ਨੇ ਬਾਈ, ਉਹ ਆਪਦਾ ਇੱਥੇ ਸਿੰਗਲ ਆ। ਅਤੇ ਉਸ ਤੋਂ ਬਾਅਦ ਬਈ ਜੇ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ ਤਾਂ ਇੱਥੇ ਪੰਜਾਬ ਸਿਲੈਕਟ ਕਰੋਗੇ, ਜੇ ਤੁਸੀਂ ਕਿਸੇ ਹੋਰ ਸਟੇਟ ਦੇ ਰਹਿਣ ਵਾਲੇ ਹੋ ਤਾਂ ਅਦਰ ਸਿਲੈਕਟ ਕਰੋਗੇ। ਅਤੇ ਇੱਥੇ ਆਪਾਂ ਪੰਜਾਬ ਹੀ ਸਿਲੈਕਟ ਕਰਾਂਗੇ, ਕਿਉਂਕਿ ਆਪਣੇ ਜ਼ਿਆਦਾਤਰ ਕੈਂਡੀਡੇਟ ਪੰਜਾਬ ਦੇ ਨੇ। ਹੁਣ ਵੀ ਜਿਹੜੀ ਸਭ ਤੋਂ ਵੱਧ ਧਿਆਨ ਦੇਣ ਯੋਗ ਗੱਲ ਹੈ, ਉਹ ਦੇਖੋ, ਇਹ ਆ ਗਈਆਂ ਕੈਟਾਗਰੀਜ਼, ਅਲੱਗ-ਅਲੱਗ ਕੈਟਾਗਰੀਜ਼ ਨੇ। ਮੋਸਟਲੀ ਸਟੂਡੈਂਟ ਇੱਥੇ ਬਹੁਤ ਗਲਤੀ ਕਰਦੇ ਨੇ, ਬਾਅਦ ਚ ਬੋਰਡ ਦੇ ਗੇੜੇ ਮਾਰੀ ਜਾਂਦੇ ਨੇ, ਐਪਲੀਕੇਸ਼ਨਾਂ ਦੇਈ ਜਾਂਦੇ ਨੇ, ਕੋਈ ਨਹੀਂ ਸੁਣਦਾ ਹੈਗਾ। ਤਾਂ ਭਾਈ ਇੱਥੇ ਧਿਆਨ ਨਾਲ ਸੁਣ ਲਓ। ਹੁਣ ਇੱਕ ਸੌ ਇੱਕ ਨੰਬਰ ਹੈਗਾ ਜਨਰਲ ਕੈਟਾਗਰੀ ਵਾਲਿਆਂ ਵਾਸਤੇ, ਇੱਕ ਸੌ ਦੋ ਨੰਬਰ ਹੈਗਾ ਈ ਡਬਲਯੂ ਐਸ ਦੀ ਕੈਟਾਗਰੀ ਵਾਸਤੇ, ਇੱਕ ਸੌ ਤਿੰਨ ਨੰਬਰ ਹੈਗਾ ਐਸ ਸੀ ਵਾਸਤੇ, ਐਮ ਬੀ ਵਾਸਤੇ, ਇੱਕ ਸੌ ਚਾਰ ਨੰਬਰ ਹੈਗਾ ਐਸ ਸੀ ਆਰ ਓ ਵਾਸਤੇ, ਇੱਕ ਸੌ ਪੰਜ ਨੰਬਰ ਹੈਗਾ ਬੀ ਸੀ ਕੈਟਾਗਰੀ ਵਾਸਤੇ, ਇੱਕ ਸੌ ਛੇ ਨੰਬਰ ਹੈਗਾ ਬਈ ਐਕਸ ਸਰਵਿਸਮੈਨ ਜਿਹੜੇ ਜਨਰਲ ਕੈਟਾਗਰੀ ਦੇ ਨੇ ਅਤੇ ਜਿਹੜੇ ਆਪ ਫੌਜੀ ਰਿਟਾਇਰ ਹੋਏ ਨੇ ਉਹ, ਅਤੇ ਇੱਕ ਸੌ ਸੱਤ ਨੰਬਰ ਹੈਗਾ ਬਈ ਐਕਸ ਸਰਵਿਸਮੈਨ ਜਨਰਲ ਕੈਟਾਗਰੀ ਦੇ ਫੌਜੀਆਂ ਦੇ ਜਵਾਕਾਂ ਵਾਸਤੇ, ਬੱਚਿਆਂ ਵਾਸਤੇ। ਉਹ ਤੋਂ ਬਾਅਦ ਬਈ ਇੱਕ ਸੌ ਦਸ ਨੰਬਰ ਇਹ ਹੈਗਾ ਐਕਸ ਸਰਵਿਸਮੈਨ ਐਸ ਸੀ category ਦੇ ਨੇ, ਜਿਹੜੇ ਆਰ ਓ ਨਾਲ ਸੰਬੰਧਿਤ ਨੇ, ਪਰ ਜਿਹੜੇ ਆਪ ਫੌਜੀ ਰਿਟਾਇਰ ਹੋਏ ਨੇ ਉਹ। ਅਤੇ ਇੱਕ ਸੌ ਗਿਆਰਾਂ ਨੰਬਰ ਹੈਗਾ ਬਈ ਐਕਸ ਸਰਵਿਸਮੈਨ ਐਸ ਸੀ category ਨਾਲ ਸੰਬੰਧਿਤ ਨੇ, ਆਰ ਓ ਨੇ, ਉਹਨਾਂ ਦੇ ਬੱਚਿਆਂ ਵਾਸਤੇ, ਫੌਜੀਆਂ ਦੇ ਬੱਚਿਆਂ ਵਾਸਤੇ, ਡਿਪੈਂਡੈਂਟ ਵਾਸਤੇ। ਉਸ ਤੋਂ ਬਾਅਦ ਇੱਕ ਸੌ ਚੌਦਾਂ ਨੰਬਰ ਕੈਟਾਗਰੀ ਸਪੋਰਟਸ ਦੀ ਹੈ, ਇੱਕ ਸੌ ਅਠਾਰਾਂ ਨੰਬਰ ਅਤੇ ਇੱਕ ਸੌ ਵੀਹ ਨੰਬਰ, ਇਹ ਧਿਆਨ ਦਿਓ ਜਿਹੜੇ ਹੈਂਡੀਕੈਪਟ ਕੈਂਡੀਡੇਟ ਨੇ। ਇੱਕ ਸੌ ਅਠਾਰਾਂ ਨੰਬਰ ਹੈਗੀ ਆ ਬਈ ਵਿਜ਼ੂਅਲ ਇੰਪੇਅਰਡ ਦੀ ਅਤੇ ਇੱਕ ਸੌ ਵੀਹ ਨੰਬਰ ਹੈਗੀ ਆ M D N I D ਦੀ। ਇਸ ਤਰ੍ਹਾਂ ਤੁਸੀਂ ਆਪਣੀ ਇੱਕ ਵਾਰੀ ਕੈਟਾਗਰੀ ਇੱਥੇ ਜੋ ਵੀ ਹੈਗੀ ਹੈ ਕੈਟਾਗਰੀ, ਉਹ ਕੈਟਾਗਰੀ ਨੂੰ ਆਪ ਤੁਸੀਂ ਸਿਲੈਕਟ ਕਰ ਲੈਣਾ, ਠੀਕ ਹੈ। ਹੁਣ ਜਿਹੜੀ ਤੁਸੀਂ ਕੈਟਾਗਰੀ ਸਿਲੈਕਟ ਕਰ ਲਈ, ਬਾਅਦ 'ਚ ਇਹ ਚੇਂਜ ਨਹੀਂ ਹੁੰਦੀ ਹੈਗੀ ਰਿਜ਼ਲਟ ਤੱਕ, ਚਾਹੇ ਸਿਲੈਕਸ਼ਨ ਵੀ ਹੋ ਜਾਏ ਤੁਹਾਡੀ। ਜੇ ਤੁਸੀਂ ਕੈਟਾਗਰੀ ਗਲਤ ਇੱਥੇ ਚੂਜ਼ ਕਰ ਲਈ ਅਤੇ ਤੁਸੀਂ ਉਹਦਾ ਸਰਟੀਫਿਕੇਟ ਨਾ ਦੇ ਸਕੇ, ਤਾਂ ਫਿਰ ਤੁਸੀਂ ਐਲੀਜੀਬਲ ਨਹੀਂ ਹੋਵੋਗੇ ਪੋਸਟ ਵਾਸਤੇ। ਤਾਂ ਕਰਕੇ ਬਾਈ ਆਪਦੀ ਦੇਖ ਕੇ ਇੱਥੇ ਕੈਟਾਗਰੀ ਚੂਜ਼ ਕਰਿਓ। ਆਪਾਂ ਜਨਰਲ ਚੂਜ਼ ਕਰ ਲਈ। ਉਸ ਤੋਂ ਬਾਅਦ ਨੈਕਸਟ ਕਾਲਮ 'ਚ ਇਹਨਾਂ ਨੂੰ ਪੁੱਛਿਆ, do you belong to ਵਿਮੁਕਤ ਜਾਤੀ? ਵਿਮੁਕਤ ਜਾਤੀ ਇਹ ਇੱਕ ਪੰਜਾਬ 'ਚ ਵੈਸੇ ਬਹੁਤ ਘੱਟ ਨੇ, ਹੈ ਤਾਂ ਗਏ ਨੇ ਪਰ ਰੇਅਰ ਮਿਲਦੇ ਨੇ। ਇਹ ਹੁੰਦੇ ਵੀ ਬਾਜੀਗਰ ਵਿਮੁਕਤ ਜਾਤੀ, ਪਰ ਉਹਨਾਂ ਦਾ ਜਿਹੜਾ ਕਾਸਟ ਸਰਟੀਫਿਕੇਟ ਹੈ, ਉਹਨਾਂ ਦੇ ਕਾਸਟ ਸਰਟੀਫਿਕੇਟ 'ਚ ਬਰੈਕਟ 'ਚ ਬਕਾਇਦਾ ਲਿਖਿਆ ਹੁੰਦਾ ਬਾਜੀਗਰ ਵਿਮੁਕਤ ਜਾਤੀ। ਜੇ ਤੁਹਾਡੇ ਸਰਟੀਫਿਕੇਟ 'ਚ ਉਹ ਲਿਖਿਆ ਹੋਇਆ ਬਈ, ਤਾਂ ਤੁਸੀਂ ਇਸ ਨੂੰ ਯੈਸ ਕਰਨਾ, ਅਦਰਵਾਈਜ਼ ਤੁਸੀਂ ਇਸ ਨੂੰ ਨੋ ਕਰੋਗੇ। ਨੈਸ਼ਨੈਲਿਟੀ ਇਹ ਤਾਂ ਓਬਵੀਅਸ ਹੈ, ਇੰਡੀਅਨ ਹੀ ਆਊ, ਪਾਕਿਸਤਾਨੀ ਤਾਂ ਪੋਸਟ ਭਰਨੋਂ ਰਹੇ ਹੁਣ। ਉਸ ਤੋਂ ਬਾਅਦ ਵੀ date of birth, date of birth ਤੁਸੀਂ ਇਸ 'ਤੇ ਕਲਿੱਕ ਕਰੋਗੇ, ਇਹ ਸਕਰੋਲ ਅਪ ਡਾਊਨ ਹੋ ਜਾਂਦਾ, ਜਿਹੜਾ ਮਰਜ਼ੀ ਈਅਰ ਤੁਸੀਂ ਇੱਥੇ ਸਿਲੈਕਟ ਕਰ ਸਕਦੇ ਹੋ, ਤੁਹਾਡਾ ਜਿਹੜਾ ਵੀ ਬਰਥ ਈਅਰ ਹੈਗਾ। ਇੱਥੋਂ ਬਰਥ ਈਅਰ ਸਿਲੈਕਟ ਕਰਾਂਗੇ ਆਪਾਂ, ਇੱਥੋਂ ਮੰਥ, ਜਿਹੜੇ ਵੀ ਮੰਥ ਦਾ ਤੁਹਾਡਾ ਬਰਥ ਹੈ, ਮੰਥ ਸਿਲੈਕਟ ਕਰਾਂਗੇ ਅਤੇ ਇੱਥੋਂ ਡੇਟ, ਠੀਕ ਹੈ। ਅਤੇ ਇਸ ਤੋਂ ਬਾਅਦ ਇਹਨੇ ਆਪਣੇ ਆਪ ਹੀ ਇੱਥੇ ਈਅਰ ਕੈਲਕੂਲੇਟ ਕਰ ਦੇਣੇ, ਇਹ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਅਤੇ ਉਸ ਤੋਂ ਬਾਅਦ ਬਈ ਧਿਆਨ ਦੇਣ ਯੋਗ ਗੱਲ ਹੈ ਮੇਲ I D. Mail I D ਬੇਨਤੀ ਹੈ ਬਈ ਵਾਰੀ ਵਾਰੀ ਦੋ ਦੋ ਵਾਰ ਚੈੱਕ ਕਰਕੇ ਪਾਇਓ। ਕਿਉਂ? ਕਿਉਂਕਿ ਕਨਫਰਮੇਸ਼ਨ ਮੇਲ ਵੀ ਇਸੇ 'ਤੇ ਆਉਣੀ ਹੈ, ਐਪਲੀਕੇਸ਼ਨ ਨੰਬਰ ਵੀ ਇਸੇ 'ਤੇ ਆਉਣਾ ਅਤੇ ਫੀਸ ਡਿਟੇਲ ਵੀ ਇਸੇ 'ਤੇ ਆਉਣੀ ਹੈ। ਅਤੇ ਉਸ ਤੋਂ ਬਾਅਦ ਆ ਗਿਆ ਵੀ mobile number, most most important.
ਇਨਫੋਰਮੇਸ਼ਨ। ਇਹ ਬਈ ਬਿਲਕੁਲ ਧਿਆਨ ਨਾਲ ਦੋ ਦੋ ਵਾਰੀ ਚੈੱਕ ਕਰਨਾ ਪਊਗਾ, ਕਿਉਂਕਿ ਬਾਅਦ 'ਚ ਜਦੋਂ ਤੁਸੀਂ ਆਹ ਪੇਪਰ ਦੇ ਤਾ, O M R sheet download ਕਰਨੀ ਹੈ, O T P ਤੁਹਾਡੇ ਮੋਬਾਇਲ ਨੰਬਰ 'ਤੇ ਹੀ ਆਊਗਾ। ਜੇ ਤੁਸੀਂ ਮੋਬਾਇਲ ਨੰਬਰ ਹੀ ਗਲਤ ਭਰਤਾ ਤਾਂ ਗਿਆ ਕੰਮ, O M R ਵੀ ਨਹੀਂ ਤੁਸੀਂ ਡਾਊਨਲੋਡ ਕਰ ਸਕਦੇ, ਆਪਣਾ ਰਿਜ਼ਲਟ ਵੀ ਨਹੀਂ ਦੇਖ ਸਕਦੇ, ਜ਼ਿਆਦਾ ਗੱਲ ਕੀ ਹੈ। ਤਾਂ ਕਰਕੇ ਬਈ ਇਹ ਬਿਲਕੁਲ ਧਿਆਨ ਨਾਲ ਭਰਨੇ ਤੁਸੀਂ ਆਪਣਾ mobile number. Alternative mobile number, alternative mobile number ਤੁਸੀਂ ਆਪਣੇ ਪਰਿਵਾਰ ਤੋਂ ਕਿਸੇ ਹੋਰ ਦਾ ਭਰ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਇਹ ਤੁਸੀਂ ਖਾਲੀ ਵੀ ਛੱਡ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਅਲਟਰਨੇਟਿਵ। ਕਈ ਵਾਰੀ ਇਹ ਹੁੰਦਾ ਕਿਸੇ ਕੋਲ ਇੱਕ ਹੀ ਮੋਬਾਇਲ ਨੰਬਰ ਹੁੰਦਾ, ਦੂਜਾ ਨੰਬਰ ਹੁੰਦੇ ਨਹੀਂ, ਅਤੇ ਪਰ ਅੱਜ ਕੱਲ੍ਹ ਤਾਂ ਇਕੱਲਾ ਇਕੱਲਾ ਬੰਦਾ ਚਾਰ ਚਾਰ ਨੰਬਰ ਚੱਕੀ ਫਿਰਦਾ, ਤਾਂ ਕਰਕੇ ਅਲਟਰਨੇਟਿਵ ਤੁਸੀਂ ਭਰ ਸਕਦੇ ਹੋ। ਉਹ ਤੋਂ ਬਾਅਦ ਹੈਗਾ ਵੀ ਆਇਡੈਂਟੀਟੀ ਪ੍ਰੂਫ। ਆਇਡੈਂਟੀਟੀ ਪ੍ਰੂਫ ਵਿੱਚ ਨਾ ਉਹਨਾਂ ਨੇ ਆਪਾਂ ਨੂੰ ਪੰਜ ਆਪਸ਼ਨਾਂ ਦਿੱਤੀਆਂ ਨੇ, ਚਾਹੇ ਆਪਾਂ ਆਧਾਰ ਕਾਰਡ ਭਰ ਸਕਦੇ ਹਾਂ, ਪੈਨ ਕਾਰਡ ਭਰ ਸਕਦੇ ਹਾਂ, voter I D card, driving licence, passport। ਕਈ ਮੇਰੇ ਵਰਗੇ ਕੋਲ ਪੰਜਾਂ 'ਚੋਂ ਕੋਈ ਵੀ ਨਹੀਂ ਹੁੰਦਾ, ਉਹ ਐਨੀ ਅਦਰ ਭਰ ਦਿਓ। ਜੇ ਤੁਸੀਂ ਐਨੀ ਅਦਰ ਸਿਲੈਕਟ ਕਰ ਰਹੇ ਹੋ, ਇੱਥੇ ਤੁਹਾਨੂੰ ਬਰੀਫ ਕਰਨਾ ਪਊ ਕਿ ਤੁਸੀਂ ਕਿਹੜਾ ਆਪਣਾ ਡਾਕੂਮੈਂਟ ਯੂਜ਼ ਕਰ ਰਹੇ ਹੋ। ਹਾਂ, ਮੰਨ ਕੇ ਚੱਲੋ ਕਈ ਬਰਥ ਸਰਟੀਫਿਕੇਟ ਦਾ, ਇੱਥੇ ਤੁਹਾਨੂੰ ਪੂਰਾ ਬਰਥ ਸਰਟੀਫਿਕੇਟ ਲਿਖਣਾ ਪਊਗਾ, ਠੀਕ ਹੈ। ਮੋਸਟਲੀ ਆਪਾਂ ਆਧਾਰ ਕਾਰਡ ਯੂਜ਼ ਕਰਦੇ ਹਾਂ, ਤਾਂ ਆਧਾਰ ਕਾਰਡ ਇੱਥੇ ਆਧਾਰ ਆਪਣੇ ਆਪ ਹੀ ਲਿਖਿਆ ਹੋਇਆ ਆ ਜਾਊਗਾ। ਇੱਥੇ ਵੀ ਧਿਆਨ ਨਾਲ ਬਾਰਾਂ ਅੱਖਰ ਆਧਾਰ ਕਾਰਡ ਦੇ ਬਿਲਕੁਲ ਧਿਆਨ ਨਾਲ ਭਰਨੇ ਪੈਣਗੇ ਤੁਹਾਨੂੰ, ਠੀਕ ਹੈ ਜੀ। ਆਪਣਾ ਆਧਾਰ ਕਾਰਡ ਨੰਬਰ ਭਰ ਦਿਓ। ਉਸ ਤੋਂ ਬਾਅਦ ਨੈਕਸਟ ਕਾਲਮ ਹੈਗਾ ਬਈ ਕੋਈ ਕ੍ਰਿਮੀਨਲ ਕੇਸ ਤਾਂ ਨਹੀਂ ਤੁਹਾਡੇ 'ਤੇ ਚੱਲ ਰਿਹਾ। ਜੇ ਚੱਲ ਰਿਹਾ, ਯੈਸ ਕਰਨਾ ਪਊ ਤੁਹਾਨੂੰ। ਇੱਥੇ ਉਹਦੀ ਡਿਟੇਲ ਦੇਣੀ ਪਊ ਕੇਸ ਦੀ, ਕੇਸ ਨੰਬਰ, ਕਿਹੜੀ ਕੋਰਟ 'ਚ ਚੱਲਦਾ ਵਗੈਰਾ ਵਗੈਰਾ, ਇਹ ਸਾਰੀ ਡਿਟੇਲ ਇਹ ਕਾਲਮ 'ਚ ਦੇਣੀ ਪਊਗੀ, ਅਦਰਵਾਇਜ਼ ਇਹਨੂੰ ਨੋ ਕਰ ਦਿਓ। ਉਹ ਤੋਂ ਬਾਅਦ ਵੀ ਤੁਸੀਂ ਗਵਾਹੀ ਦੇਣ ਤਾਂ ਨਹੀਂ ਜਾਂਦੇ ਹੈਗੇ ਕਿਸੇ ਕੇਸ 'ਚ। ਜੇ ਤੁਸੀਂ ਗਵਾਹੀ ਦੇਣ ਜਾਂਦੇ ਹੋ ਤਾਂ ਇੱਥੇ ਯੈਸ ਕਰਨਾ ਪਊ, ਕੇਸ ਦੀ ਡਿਟੇਲ ਤੁਹਾਨੂੰ ਦੇਣੀ ਪਊ, ਕ੍ਰਿਮੀਨਲ ਕੇਸ ਹੈ ਉਹ ਜਾਂ ਫਿਰ ਨਾਰਮਲ ਕੇਸ ਨੇ, ਉਹ ਸਾਰੀ ਡਿਟੇਲ ਤੁਹਾਨੂੰ ਇੱਥੇ ਦੇਣੀ ਪਊ। ਕਈਆਂ ਦੇ ਡਿਵੋਰਸ ਕੇਸ ਚੱਲ ਰਹੇ ਹੁੰਦੇ ਨੇ, ਉਹਨਾਂ ਨੂੰ ਇਹ ਸਾਰੀ ਡਿਟੇਲ ਇੱਥੇ ਦੇਣੀ ਪੈਣੀ ਹੈ, ਅਦਰਵਾਇਜ਼ ਇਹਨੂੰ ਨੋ ਕਰ ਦਿਓ। ਉਸ ਤੋਂ ਬਾਅਦ ਵੀ ਤੁਸੀਂ ਕੋਈ ਸਰਕਾਰੀ ਕਰਮਚਾਰੀ ਤਾਂ ਨਹੀਂ ਹੈਗੇ। ਕਈ ਵਾਰੀ ਇਹ ਹੁੰਦਾ ਬੰਦਾ ਤੀਜੇ ਚੌਥੇ ਦਰਜੇ 'ਚ ਕੰਮ ਕਰ ਰਿਹਾ ਹੁੰਦਾ, ਪਹਿਲਾਂ ਆਲਰੇਡੀ ਪੋਸਟ 'ਤੇ ਹੁੰਦੇ, ਤਾਂ ਬਈ ਇਹਨੂੰ ਯੈਸ ਕਰਨਾ ਪਊ। ਇੱਥੇ ਤੁਹਾਨੂੰ ਦੱਸਣਾ ਪਊ ਵੀ ਕਿਹੜੀ ਤਰੀਕ ਨੂੰ ਤੁਸੀਂ ਉਹ ਆਪਣਾ ਜੁਆਇਨ ਕੀਤੀ ਹੈ ਨੌਕਰੀ, ਇੱਥੇ ਪੂਰੀ ਡਿਟੇਲ ਕਿਹੜੇ ਡਿਪਾਰਟਮੈਂਟ 'ਚ। ਉਸ ਤੋਂ ਬਾਅਦ ਆਪਣਾ ਤੁਸੀਂ ਇਹ ਦੇਖਣਾ ਪਊਗਾ ਤੁਹਾਡੀ ਡੈਜਿਗਨੇਸ਼ਨ ਵਗੈਰਾ ਕੀ ਹੈ, ਕੰਪਲੀਟ ਤੁਹਾਨੂੰ ਇੱਥੇ ਡਿਟੇਲ ਉਹਦੀ ਦੇਣੀ ਪੈਣੀ ਹੈ। ਉਸ ਤੋਂ ਅਗਲਾ ਕਾਲਮ ਹੈਗਾ ਤੁਸੀਂ ਰੈਗੂਲਰ ਬੇਸ 'ਤੇ ਹੋ ਜਾਂ ਤੁਸੀਂ ਕੰਟਰੈਕਟ ਬੇਸ 'ਤੇ ਹੋ, ਇਹ ਸਿਲੈਕਟ ਕਰ ਲਿਓ ਤੁਸੀਂ ਜੋ ਵੀ ਹੋਏ। ਉਸ ਤੋਂ ਬਾਅਦ ਵੀ ਆਪਾਂ ਜਦੋਂ ਕਿਸੇ ਡਿਪਾਰਟਮੈਂਟ 'ਚ ਜੋਬ ਕਰਦੇ ਹੁੰਦੇ ਹਾਂ ਅਤੇ ਆਪਾਂ ਕਿਸੇ ਹੋਰ ਡਿਪਾਰਟਮੈਂਟ ਵਾਸਤੇ ਜਾਂ ਹੋਰ ਕਿਸੇ ਪੇਪਰ ਵਾਸਤੇ ਆਪਾਂ ਅਪਲਾਈ ਕਰਦੇ ਹਾਂ, ਤਾਂ ਐਨ ਓ ਸੀ ਲੈਣੀ ਪੈਂਦੀ ਹੈ ਆਪਾਂ ਨੂੰ ਡਿਪਾਰਟਮੈਂਟ ਕਣੀਓ। ਇੱਥੇ ਇਹਨੂੰ ਯੈਸ ਕਰਨਾ ਪਊਗਾ ਅਤੇ ਐਨ ਓ ਸੀ ਹੈ ਜਿਹੜੀ ਉਹ ਅੱਗੇ ਅਟੈਚ ਕਰਨੀ ਪਊ। ਜੇ ਬਈ ਤੁਸੀਂ ਮੇਰੇ ਵਰਗੇ ਬੇਰੁਜ਼ਗਾਰ ਹੋ ਤਾਂ ਬਸ ਇਹਨੂੰ ਨੋ ਕਰੋ, ਬਾਕੀ ਕਾਲਮ ਆਪਣੇ ਆਪ ਹੀ ਫ੍ਰੀ ਹੋ ਜਾਣਗੇ। ਉਹ ਤੋਂ ਬਾਅਦ ਬਸ ਗਾਹਾਂ ਅੱਗੇ ਲੰਘੋ। ਨੈਕਸਟ ਹੈਗਾ ਬਈ dismiss for from government service। ਤੁਸੀਂ ਮੰਨ ਕੇ ਚੱਲੋ ਤੁਸੀਂ ਕੋਈ ਜੋਬ ਕਰਦੇ ਸੀ ਪਹਿਲਾਂ, ਉੱਥੋਂ ਤੁਹਾਨੂੰ ਡਿਸਮਿਸ ਕਰਤਾ, ਤਾਂ ਬਈ ਇੱਥੇ ਡਿਟੇਲ ਦੇਣੀ ਪਊ ਕਿਹੜੇ ਡਿਪਾਰਟਮੈਂਟ 'ਚ ਤੁਸੀਂ ਜੋਬ ਕਰਦੇ ਸੀ, ਕੀ ਤੁਹਾਡੀ ਡੈਜਿਗਨੇਸ਼ਨ ਸੀ, ਤੁਹਾਨੂੰ ਉੱਥੋਂ ਡਿਸਮਿਸ ਕਿਉਂ ਕੀਤਾ ਗਿਆ, ਉਹ ਸਭ ਰੀਜ਼ਨ ਇੱਥੇ ਦੇਣੇ ਪੈਣਗੇ ਤੁਹਾਨੂੰ ਬਰੀਫ 'ਚ। ਅਤੇ ਜੇ ਨਹੀਂ ਤਾਂ ਇਹਨੂੰ ਬਸ ਨੋ ਕਰ ਦਿਓ, ਇਹ ਕਾਲਮ ਆਪਣੇ ਆਪ ਹੀ ਫਰੀਜ਼ ਹੋ ਜਾਣਾ। ਉਸ ਤੋਂ ਬਾਅਦ ਵੀ ਅਗਲੇ ਦੋ ਕਾਲਮ ਬੜੇ ਧਿਆਨ ਨਾਲ ਦੇਖਣ ਵਾਲੇ ਨੇ, Punjabi passed in tenth level। ਬਈ ਇਹ ਪੋਸਟ ਮੰਗਦੀ ਇਹੀ ਹੈ ਕਿ ਦਸਵੀਂ ਤੱਕ ਤੁਸੀਂ ਪੰਜਾਬੀ ਕਰੀ ਹੋਵੇ, ਪਰ ਅਪਲਾਈ ਉਹ ਕਰ ਸਕਦੇ ਨੇ, ਤਾਂ ਕਰਕੇ ਇਹ ਹਰੇਕ ਬੰਦਾ ਇਹਨੂੰ ਯੈਸ ਕਰੂਗਾ ਧਿਆਨ ਨਾਲ। ਉਸ ਤੋਂ ਅਗਲੇ 'ਚ ਇਹਨਾਂ ਨੇ ਪੁੱਛਿਆ ਵੀ ਤੁਸੀਂ ਜਿਹੜੀ ਪੋਸਟ ਅਪਲਾਈ ਕਰ ਰਹੇ ਹੋ, ਇਹਦੇ ਬਰਾਬਰ ਦੀ ਯੋਗਿਅਤਾ ਰੱਖਦੇ ਹੋ? ਓਬਵੀਅਸ ਹੈ, ਆਪਾਂ ਤਾਂ ਹੀ ਅਪਲਾਈ ਕਰ ਰਹੇ ਹਾਂ ਜੇ ਇਹਦੇ ਬਰਾਬਰ ਦੀ ਯੋਗਤਾ ਰੱਖਦੇ ਹਾਂ। ਤਾਂ ਇਹ ਦੋਨੋਂ ਹੀ ਕਾਲਮ ਹਰੇਕ ਬੰਦੇ ਨੇ, ਜਿਹੜੀ ਮਰਜ਼ੀ ਕੈਟਾਗਰੀ ਦਾ ਕੁਛ ਵੀ ਹੈ, ਹਰੇਕ ਨੇ ਯੈਸ ਕਰਨੇ ਪੈਣਗੇ। ਉਸ ਤੋਂ ਬਾਅਦ ਬਈ ਮੇਨ ਧਿਆਨ ਦੇਣ ਯੋਗ ਗੱਲ ਹੈ ਜਿਹੜੀ ਐਡਰੈਸ ਦੀ। ਐਡਰੈਸ ਬਹੁਤ ਬੱਚੇ ਮੈਂ ਦੇਖੇ ਨੇ ਗਲਤ ਭਰਦੇ ਨੇ। ਹੁੰਦਾ ਕੀ ਹੈ, ਬੱਚੇ ਇੱਥੇ ਆਪਣੇ ਪਿੰਡ ਦਾ ਨਾਮ ਪਾਉਣਗੇ, ਉਸ ਤੋਂ ਬਾਅਦ ਇੱਥੇ ਸਟੇਟ ਸਿਲੈਕਟ ਕਰਨਗੇ, ਉਸ ਤੋਂ ਬਾਅਦ ਆਪਣਾ ਡਿਸਟ੍ਰਿਕਟ ਸਿਲੈਕਟ ਕਰਨਗੇ, ਪਿੰਨ ਕੋਡ ਭਰਨਗੇ, ਚੱਲ ਮੇਰੇ ਭਾਈ। ਨਹੀਂ, ਇਹ ਐਡਰੈਸ ਭਰਨ ਦਾ ਬਿਲਕੁਲ ਗਲਤ ਤਰੀਕਾ ਹੈ। ਇੱਥੇ ਫੇਰ ਸੇਮ, ਇੱਥੇ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਨੇਮ ਭਰਨਾ ਪਊਗਾ। ਤੁਸੀਂ ਸਨ ਆਫ ਹੋ, ਵਾਈਫ ਆਫ ਹੋ, ਡਾਟਰ ਆਫ ਹੋ, ਜੋ ਵੀ ਹੈਗੇ ਹੋ, ਉਹ ਤੁਹਾਨੂੰ ਭਰਨਾ ਪਊਗਾ। ਇੱਥੇ ਫਿਰ ਤੁਹਾਡੇ ਫਾਦਰ ਦਾ ਨੇਮ ਆ ਜਾਊਗਾ, ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਪਿੰਡ ਦਾ ਨਾਮ ਆਊਗਾ। ਜੇ ਤੁਹਾਡਾ ਪਿੰਡ ਤੇ ਡਾਕਖਾਨਾ ਦੋਨੋਂ ਇੱਕੋ ਨੇ, ਤਾਂ ਤੁਸੀਂ ਬੀ ਪੀ ਓ ਇਕੱਠਾ ਭਰ ਸਕਦੇ ਹੋ। ਜੇ ਤੁਹਾਡਾ ਪੀ ਓ ਅਲੱਗ ਹੈ ਤੇ ਪਿੰਡ ਅਲੱਗ ਹੈ, ਤਾਂ ਤੁਹਾਨੂੰ ਦੋਨੋਂ ਅਲੱਗ ਭਰਨੇ ਪੈਣਗੇ, ਵਿਲੇਜ ਵੀ ਤੇ ਪੋਸਟ ਆਫਿਸ ਵੀ। ਉਹ ਤੋਂ ਬਾਅਦ ਵੀ ਤਹਿਸੀਲ, ਬਸ ਤਹਿਸੀਲ ਤੱਕ ਭਰਨੇ ਤੁਸੀਂ ਇਹ 'ਚ ਆਪਣਾ ਨਾਮ, ਬਾਪ ਦਾ ਨਾਮ, ਵਿਲੇਜ, ਡਾਕਖਾਨਾ ਤੇ ਤਹਿਸੀਲ। ਕਈ ਤੇ ਜਿਹੜੇ ਸ਼ਹਿਰ ਦੇ ਰਹਿਣ ਵਾਲੇ ਲੋਕ ਨੇ, ਉਹ ਥੋੜ੍ਹਾ ਜਿਹਾ ਧਿਆਨ ਦਿਓ ਬਈ ਇੱਥੇ ਤੁਹਾਨੂੰ ਹਾਊਸ ਨੰਬਰ ਵੀ ਮੈਂਸ਼ਨ ਕਰਨਾ ਪਊਗਾ। ਉਸ ਤੋਂ ਬਾਅਦ ਸਟਰੀਟ ਨੰਬਰ ਹੁੰਦਾ, ਸਟਰੀਟ ਨੰਬਰ ਵੀ ਮੈਂਸ਼ਨ ਕਰਨਾ ਪਊਗਾ। ਕਈਆਂ ਦੇ ਮੁਹੱਲੇ ਹੁੰਦੇ ਨੇ, ਮੁਹੱਲਾ ਮੈਂਸ਼ਨ ਕਰਨਾ ਪਊਗਾ। ਉਹ ਤੋਂ ਬਾਅਦ ਤੁਹਾਡੇ ਸ਼ਹਿਰ ਦਾ ਨਾਂ ਲਿਖ ਸਕਦੇ ਹੋ ਤੁਸੀਂ। ਤੇ ਜਿਹੜੇ ਪਿੰਡਾਂ ਵਾਲੇ ਨੇ, ਤੁਹਾਨੂੰ ਵੀ ਲੈਂਡਮਾਰਕ ਕੋਈ ਨਾ ਕੋਈ ਦੇਣਾ ਪਊਗਾ। ਪਿੰਡਾਂ 'ਚ ਜ਼ਿਆਦਾਤਰ ਪੱਤੀਆਂ ਹੀ ਹੁੰਦੀਆਂ ਨੇ, ਤੁਸੀਂ ਇੱਥੇ ਆਪਣੀ ਪੱਤੀ ਦਾ ਨਾਂ ਭਰ ਸਕਦੇ ਹੋ। ਤੇ ਜਾਂ ਫਿਰ ਨੇੜੇ ਗੁਰਦੁਆਰਾ, ਨੇੜੇ ਬੱਸ ਅੱਡਾ, ਨੇੜੇ ਆਟਾ ਚੱਕੀ, ਨੇੜੇ ਗੁੱਗਾ ਪੀਰ, ਨੇੜੇ ਦਾਦਾ ਖੇੜਾ, ਐਵੇਂ ਲੈਂਡਮਾਰਕ ਹੁੰਦੇ ਨੇ ਲਗਭਗ ਹਰੇਕ ਪਿੰਡਾਂ ਦੇ। ਤਾਂ ਤੁਸੀਂ ਪਹਿਲਾਂ ਲੈਂਡਮਾਰਕ ਭਰੋਗੇ, ਫਿਰ ਆਪਣੇ ਪਿੰਡ ਦਾ ਨਾਮ ਭਰੋਗੇ ਤੇ ਫਿਰ ਤਹਿਸੀਲ ਭਰੋਗੇ। ਇਸ ਤਰ੍ਹਾਂ ਭਰ ਕੇ ਇੱਥੇ ਪੰਜਾਬ ਸਿਲੈਕਟ ਕਰੋਗੇ ਤੁਸੀਂ। ਪੰਜਾਬ ਸਿਲੈਕਟ, ਇੱਥੇ ਆਪਣਾ ਡਿਸਟ੍ਰਿਕਟ, ਇਹਨੂੰ ਸਕਰੋਲ ਡਾਊਨ ਕਰਕੇ ਅਪ ਡਾਊਨ ਕਿਤੇ ਵੀ ਕਰ ਸਕਦੇ ਹੋ, ਠੀਕ ਹੈ। ਇੱਥੇ ਆਪਾਂ ਆਪਣਾ ਡਿਸਟ੍ਰਿਕਟ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਪਿੰਨ ਕੋਡ। ਪਿੰਨ ਕੋਡ ਵੀ ਛੇ ਅੱਖਰਾਂ ਦਾ ਹੁੰਦਾ ਹਰੇਕ ਦਾ, ਇਹ ਆਪਣਾ ਧਿਆਨ ਨਾਲ ਭਰ ਲਿਓ। ਦੂਜਾ ਇਹ ਨੀਚੇ ਵਾਲਾ ਐਡਰੈਸ ਆ ਗਿਆ ਬਈ। ਹੁਣ ਇਹ ਤਾਂ ਹੈਗਾ ਆਪਣਾ ਪਰਮਾਨੈਂਟ ਐਡਰੈਸ ਜਿੱਥੇ ਆਪਾਂ ਰਹਿ ਰਹੇ ਹਾਂ। ਨੀਚੇ ਵਾਲਾ ਹੈਗਾ ਪੱਤਰ ਵਿਹਾਰ ਵਾਸਤੇ। ਕਈ ਵਾਰੀ ਇਹ ਹੁੰਦਾ ਕਿ ਆਪਣਾ ਪਰਮਾਨੈਂਟ ਐਡਰੈਸ ਹੋਰ ਹੁੰਦਾ, ਪਰ ਆਪਾਂ ਜੋਬ ਕਰ ਰਹੇ ਹੁੰਦੇ ਹਾਂ, ਤਾਂ ਪੱਤਰ ਵਿਹਾਰ ਵਾਸਤੇ ਐਡਰੈਸ ਜਿਹੜਾ ਹੁੰਦਾ ਉਹ ਰੈਸਪੋਂਡੈਂਸ ਐਡਰੈਸ ਉਹ ਕੋਈ ਹੋਰ ਹੁੰਦਾ। ਤਾਂ ਕਰਕੇ ਇੱਥੇ ਉਹ ਐਡਰੈਸ ਲਿਖ ਦਿਓ ਜਿੱਥੇ ਤੁਸੀਂ ਜੋਬ ਕਰਦੇ ਹੋ। ਪਰ ਨੱਬੇ ਪਚਾਨਵੇਂ ਪਰਸੈਂਟ ਕੇਸਾਂ 'ਚ ਇਹੀ ਹੁੰਦਾ ਕਿ ਸੇਮ ਹੁੰਦਾ। ਇਹ ਚੈੱਕ ਬਾਕਸ 'ਤੇ ਕਲਿੱਕ ਕਰੋ, ਇਹ ਨੀਚੇ ਵਾਲਾ ਆਪਣੇ ਆਪ ਭਰਿਆ ਜਾਊਗਾ। ਚੱਲ ਮੇਰਾ ਵੀਰ ਗਾਹਾਂ ਚੱਲ। ਉਸ ਤੋਂ ਬਾਅਦ ਆ ਗਈ ਬਈ ਆਪਣੀ education qualification detail. Education qualification detail 'ਚ ਕੀ ਹੈ? ਸਭ ਤੋਂ ਪਹਿਲਾ ਕਾਲਮ ਦਸਵੀਂ ਦਾ, ਦਸਵੀਂ ਤੁਸੀਂ ਕਿਹੜੇ ਸਾਲ 'ਚ ਪਾਸ ਕੀਤੀ ਹੈ, ਉਹ ਭਰਨੇ ਪਊ ਤੁਹਾਨੂੰ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮੋਸਟਲੀ ਦੋ ਬੋਰਡ ਚੱਲਦੇ ਨੇ, ਪੀ ਐਸ ਸੀ ਵੀ, ਸੀ ਬੀ ਐਸ ਈ। ਤੇ ਭਰਨ ਲੱਗੇ ਆਪਾਂ ਇਹ ਲਿਖ ਦਿੰਦੇ ਹਾਂ ਬਈ, ਇਹ WhatsApp ਵਾਲੀ ਲੈਂਗੁਏਜ ਨਹੀਂ ਆਪਾਂ ਲਿਖਣੀ ਹੈਗੀ। ਜੇ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ।
ਤਾਂ ਤੋਂ ਕੀਤੀ ਹੈ ਤਾਂ ਤੁਹਾਨੂੰ ਪੂਰਾ ਹੀ ਪਾਉਣਾ ਪੈਣਾ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਮੋਹਾਲੀ, ਠੀਕ ਹੈ। ਜੇ ਤੁਸੀਂ ਸੀ ਬੀ ਐਸ ਈ ਤੋਂ ਕਰ ਰਹੇ ਹੋ, ਕੀਤੀ ਹੈ, ਤਾਂ ਆਪਣਾ ਉਹ ਤੋਂ ਸਰਟੀਫਿਕੇਟ ਦੇ ਉੱਤੇ ਲਿਖਿਆ ਹੁੰਦਾ, ਉਹਦੀ ਡਿਟੇਲ ਦੇਖ ਕੇ ਉਸ ਤਰ੍ਹਾਂ ਆਪਣੇ ਬੋਰਡ ਦਾ ਪੂਰਾ ਕੰਪਲੀਟ ਨਾਮ ਪਾਉਣਾ ਤੁਸੀਂ। ਇੱਥੇ ਮਾਰਕਸ ਆਬਟੇਨ, ਤੁਸੀਂ ਕਿੰਨੇ ਅੰਕ ਪ੍ਰਾਪਤ ਕੀਤੇ ਨੇ ਉਹ ਲਿਖਣੇ ਪੈਣਗੇ ਤੇ ਕਿੰਨਿਆਂ ਚੋਂ ਅੰਕ ਪ੍ਰਾਪਤ ਕੀਤੇ ਨੇ ਤੁਹਾਨੂੰ ਇਹ ਉਹ ਲਿਖਣੇ ਪੈਣਗੇ। ਪਰਸੈਂਟੇਜ ਨੇ ਆਪਣੇ ਆਪ ਹੀ ਬਣਾ ਦੇਣੀ ਹੈ। ਉਸ ਤੋਂ ਬਾਅਦ ਮੋਡ ਆਫ ਡਿਗਰੀ, ਤੁਸੀਂ ਦਸਵੀਂ ਰੈਗੂਲਰ ਕਰੀ ਹੈ, ਪ੍ਰਾਈਵੇਟ ਕਰੀ ਹੈ ਜਾਂ ਡਿਸਟੈਂਸ ਰਾਹੀਂ ਕਰੀ ਹੈ, ਉਹ ਤੁਸੀਂ ਸਿਲੈਕਟ ਕਰ ਲਿਓ। ਅੱਗੇ ਆ ਗਿਆ ਬਈ ਪਲੱਸ ਟੂ ਦਾ। ਪਲੱਸ ਟੂ ਦਾ ਤੁਸੀਂ ਈਅਰ ਸਿਲੈਕਟ ਲਿਖੋਗੇ ਆਪਣਾ। ਉਸ ਤੋਂ ਬਾਅਦ ਫੇਰ ਉਹੀ ਗੱਲ ਆ ਗਈ ਬੋਰਡ। ਬੋਰਡ ਤੁਹਾਨੂੰ ਇੱਥੇ ਕੰਪਲੀਟ ਪਾਉਣਾ ਪਊਗਾ, ਤੁਹਾਡੇ ਬੋਰਡ ਦਾ ਕੀ ਨਾਮ ਹੈ। ਉਸ ਤੋਂ ਬਾਅਦ ਵੀ ਤੁਸੀਂ ਇੱਥੇ ਨੰਬਰ ਕਿੰਨੇ ਲਏ ਨੇ ਉਹ ਇੱਥੇ ਪਾ ਦਿਓ ਆਪਦਾ, ਤੇ ਕਿੰਨਿਆਂ ਚੋਂ ਲਏ ਨੇ ਉਹ ਆਪਦਾ ਪਾ ਦਿਓ। ਪਰਸੈਂਟੇਜ ਇਹਨਾਂ ਫੇਰ ਆਪਣੇ ਆਪ ਹੀ ਬਣਾ ਦੇਣੀ ਹੈ। ਇੱਥੇ ਮੋਡ ਆਫ ਡਿਗਰੀ ਇਹ ਸਿਲੈਕਟ ਕਰ ਲਿਓ। ਇਸ ਤੋਂ ਬਾਅਦ ਮੇਨ ਆ ਗਿਆ ਵੀ ਗ੍ਰੈਜੂਏਸ਼ਨ। ਗ੍ਰੈਜੂਏਸ਼ਨ ਹਰੇਕ ਨੇ ਅਲੱਗ-ਅਲੱਗ ਕੀਤੀ ਹੁੰਦੀ ਹੈ, ਕਿਸੇ ਨੇ ਬੀ ਏ ਕਰੀ ਹੈ, ਕਿਸੇ ਨੇ ਬੀ ਐਸ ਸੀ ਕਰੀ ਹੈ, ਕਿਸੇ ਨੇ ਬੀ ਟੈਕ ਕਰੀ ਹੈ। ਤਾਂ ਬਈ ਜਿਹੜਾ ਨੇਮ ਆਫ ਐਗਜ਼ਾਮੀਨੇਸ਼ਨ ਹੈ, ਤੁਸੀਂ ਆਪਣੀ ਡਿਗਰੀ ਦਾ ਨਾਮ ਲਿਖੋਗੇ। ਮੰਨ ਕੇ ਚੱਲੋ ਤੁਸੀਂ ਬੀ ਏ ਕਰੀ ਹੈ, ਇਹ ਨਹੀਂ ਤੁਸੀਂ ਐਵੇਂ ਬੀ ਏ ਪਾ ਦੋਗੇ, ਨਹੀਂ, it's wrong ਵੇ। ਤੇ ਤੁਸੀਂ ਪੂਰਾ ਕੰਪਲੀਟ ਪਾਓਗੇ ਬੈਚਲਰ ਆਫ ਆਰਟਸ। ਉਸ ਤੋਂ ਬਾਅਦ ਈਅਰ ਪਾਓਗੇ, ਤੁਸੀਂ ਕਿਹੜੇ ਸਾਲ 'ਚ ਆਪਣੀ ਡਿਗਰੀ ਕੰਪਲੀਟ ਕੀਤੀ ਹੈ। ਕੰਪਲੀਟ ਈਅਰ ਪਾਉਣਾ ਹੁੰਦਾ, ਨਾ ਕਿ ਐਂਟਰੀ, ਮਤਲਬ ਜਦੋਂ ਆਪਾਂ ਐਡਮਿਸ਼ਨ ਲੈਂਦੇ ਹਾਂ ਉਹ ਨਹੀਂ, ਕੰਪਲੀਟ ਈਅਰ ਲਿਖਣਾ ਹੁੰਦਾ। ਇੱਥੇ ਬਈ ਯੂਨੀਵਰਸਿਟੀ, ਕਈ ਮੇਰੇ ਵਰਗੇ ਹੁੰਦੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਉਹ ਕੀ ਕਰਨਗੇ, ਪੀ ਯੂ ਪੀ ਪਾ ਦੇਣਗੇ। ਨਹੀਂ, it's wrong ਵੇ, ਤੁਹਾਨੂੰ ਕੰਪਲੀਟ ਪਾਉਣਾ ਪਊਗਾ ਬਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਯੂਨੀਵਰਸਿਟੀ ਕੰਪਲੀਟ। ਇਸੇ ਤਰ੍ਹਾਂ ਤੁਸੀਂ ਜਿਹੜੀ ਮਰਜ਼ੀ ਯੂਨੀਵਰਸਿਟੀ ਤੋਂ ਕੀਤੀ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਕੀਤੀ ਹੈ, ਉਹ ਤੁਹਾਨੂੰ ਕੰਪਲੀਟ ਪਾਉਣਾ ਪਊਗਾ। ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਤੋਂ ਕੀਤੀ ਹੈ, ਉਹ ਤੁਹਾਨੂੰ ਕੰਪਲੀਟ। ਜਿਹੜੀ ਵੀ ਯੂਨੀਵਰਸਿਟੀ, ਸੈਂਟਰਲ ਯੂਨੀਵਰਸਿਟੀ ਬਠਿੰਡਾ, ਜਿਹੜੀ ਯੂਨੀਵਰਸਿਟੀ ਤੁਹਾਡੀ ਗ੍ਰੈਜੂਏਸ਼ਨ ਹੈ, ਕੰਪਲੀਟ ਯੂਨੀਵਰਸਿਟੀ ਦਾ ਨਾਮ ਤੁਹਾਨੂੰ ਭਰਨਾ ਪਊਗਾ। ਇਸ ਤੋਂ ਬਾਅਦ ਤੁਸੀਂ ਨੰਬਰ, ਕਿੰਨੇ ਨੰਬਰ ਲਏ ਨੇ, ਠੀਕ ਹੈ ਜੀ, ਕਿੰਨਿਆਂ ਚੋਂ ਨੰਬਰ ਲਏ ਨੇ, ਉਹ ਤੁਹਾਨੂੰ ਪਰਸੈਂਟੇਜ ਨਾ ਆਪਣੇ ਆਪ ਹੀ ਬਣਾ ਦੇਣੀ ਹੈ। ਤੇ ਮੋਡ ਆਫ ਡਿਗਰੀ ਰੈਗੂਲਰ ਕਰੀਏ, ਪ੍ਰਾਈਵੇਟ ਕਰੀਏ ਜਾਂ ਡਿਸਟੈਂਸ ਰਾਹੀਂ ਕਰੀਏ, ਉਹ ਤੁਸੀਂ ਇੱਥੇ ਚੂਜ਼ ਕਰ ਲੈਣਾ। ਹੁਣ ਆ ਗਿਆ ਕੰਪਿਊਟਰ ਦਾ। ਕੰਪਿਊਟਰ ਦਾ ਬਈ ਮੋਸਟਲੀ ਤਾਂ ਜ਼ਿਆਦਾਤਰ ਬਣਾਏ ਹੋਏ ਹੁੰਦੇ ਨੇ ਜਵਾਕਾਂ ਦੇ ਆ, ਜਿਹੜੇ ਬਾਹਰ ਕੈਫੇ ਵਾਲੇ ਬਣਾ ਕੇ ਦਿੰਦੇ ਨੇ, ਤੇ ਪਰ ਕਈ ਹੁੰਦੇ ਨੇ ਬਈ ਜਿਨ੍ਹਾਂ ਨੇ ਰੈਗੂਲਰ ਵੀ ਕੀਤੇ ਹੋਏ ਹੁੰਦੇ ਨੇ, ਉਹ ਵੀ ਬੱਚੇ ਹੁੰਦੇ। ਹਾਂ ਵੀ ਕਈਆਂ ਨੇ ਨਾ ਸਰਕਾਰੀ ਡਿਗਰੀ ਕੀਤੀ ਹੁੰਦੀ ਹੈ, ਸ਼ਾਇਦ ਉਹਦਾ ਨਾਂ ਕੋਪਾ ਹੁੰਦਾ, ਮੈਂ ਮੈਨੂੰ ਬਈ ਪੱਕਾ ਨਹੀਂ ਪਤਾ, ਉਹਦੀ ਸ਼ੋਰਟ ਫਾਰਮ ਕੋਪਾ ਹੈ। ਤੇ ਉਹ ਤੁਸੀਂ ਇੱਥੇ ਕੋਪਾ ਨਹੀਂ ਭਰਨਾ, ਉਹ ਜਿਹੜਾ ਉਹਦਾ ਪੂਰਾ ਨਾਮ ਹੋਊਗਾ ਆਪਣੇ ਸਰਟੀਫਿਕੇਟ 'ਤੇ ਦੇਖ ਲਿਓ, ਉਹ ਕੰਪਲੀਟ ਭਰਨਾ ਪਊਗਾ ਤੁਹਾਨੂੰ ਉਹਦਾ ਆਪਣਾ। ਤੇ ਮੋਸਟਲੀ ਜਿਹੜੇ ਬੱਚੇ ਨੇ ਆਮ ਬਣਵਾਏ ਹੁੰਦੇ ਨੇ, ਉਹਨਾਂ ਦਾ ਇਹੀ ਲਿਖਿਆ ਹੁੰਦਾ ਡਿਪਲੋਮਾ ਇਨ ਕੰਪਿਊਟਰ, ਇਹ ਡੀ ਸੀ ਐਨ ਇੱਥੇ ਪਾ ਦਿਓ, ਕੰਪਲੀਟ ਪਾਉਣਾ ਪਊਗਾ, ਤੁਹਾਡੇ ਕੋਰਸ ਦਾ ਨਾਮ ਕੀ ਹੋਊਗਾ। ਉਹ ਤੋਂ ਬਾਅਦ ਤੁਸੀਂ ਕਿਹੜੀ ਈਅਰ 'ਚ ਕੀਤਾ। ਤੇ ਇੱਥੇ ਬਈ ਤੁਸੀਂ ਆਪਣੇ ਬੋਰਡ ਦਾ ਨਾਮ ਨਾ ਉਹ 'ਤੇ ਸਰਟੀਫਿਕੇਟ ਦੇ ਉੱਤੇ ਲਿਖਿਆ ਹੋਊਗਾ, ਉਹ 'ਤੇ ਕੰਪਲੀਟ ਤੁਸੀਂ ਬੋਰਡ ਦਾ ਨਾਮ ਲਿਖ ਕੇ ਡਿਟੇਲ ਉਸ ਹਿਸਾਬ ਨਾਲ ਪਾਉਣਾ, ਤੁਸੀਂ ਕਿੰਨੇ ਨੰਬਰ ਲਏ ਨੇ।
ਅਤੇ ਉਹ ਤੋਂ ਬਾਅਦ ਕਿੰਨਿਆਂ 'ਚੋਂ ਨੰਬਰ ਲਏ ਨੇ। ਪਰਸੈਂਟੇਜ ਇਹਨੇ ਆਪਣੇ ਆਪ ਹੀ ਬਣਾ, ਰੈਗੂਲਰ ਕੀਤਾ, ਪ੍ਰਾਈਵੇਟ ਕੀਤਾ, ਡਿਸਟੈਂਸ ਕੀਤਾ, ਇਹ ਤੁਸੀਂ ਸਿਲੈਕਟ ਕਰ ਲਿਓ। ਜਿਹੜੇ ਆਪਾਂ ਆਮ ਬਣਾਏ ਹੋਏ ਹੁੰਦੇ ਨੇ, ਉਹ ਪ੍ਰਾਈਵੇਟ ਹੀ ਸਿਲੈਕਟ ਕਰ ਲਿਓ, ਤੁਹਾਡੇ ਵਾਸਤੇ ਵਧੀਆ ਬੈਨੀਫਿਸ਼ਰੀ ਹੈ, ਕਿਉਂਕਿ ਜੇ ਤੁਸੀਂ ਰੈਗੂਲਰ ਸਿਲੈਕਟ ਕਰੋਗੇ, ਹੋ ਸਕਦਾ ਬੋਰਡ ਤੁਹਾਨੂੰ ਇਹ ਕਹਿ ਦੇ ਕਿ ਇਹਦੀਆਂ ਹਾਜ਼ਰੀਆਂ ਦਿਖਾਓ ਜੀ, ਤੁਸੀਂ ਰੈਗੂਲਰ ਗਏ ਹੋ, ਉਹ ਫਿਰ ਛਾਪੇ ਪੈਣਗੇ। ਤਾਂ ਕਰਕੇ ਇਹਨੂੰ ਪ੍ਰਾਈਵੇਟ ਹੀ ਆਪਦਾ ਸਿਲੈਕਟ ਕਰ ਲਿਓ ਤੁਸੀਂ। ਜਿਨ੍ਹਾਂ ਨੇ ਰੈਗੂਲਰ ਕੀਤਾ ਹੋਇਆ, ਉਹ ਰੈਗੂਲਰ ਕਰਿਓ, ਉਹ ਨਾ ਕਿਤੇ ਪ੍ਰਾਈਵੇਟ ਕਰ ਲਿਓ। ਉਸ ਤੋਂ ਬਾਅਦ ਬਈ ਅੱਗੇ ਹੈਗਾ, "Is your degree from a university situated in Punjab?" ਇਹ ਕਹਿ ਰਿਹਾ ਵੀ ਜਿਹੜੀ ਤੁਸੀਂ ਡਿਗਰੀ ਕਰੀ ਹੈ, ਉਹ ਯੂਨੀਵਰਸਿਟੀ ਪੰਜਾਬ 'ਚ ਹੈ ਜਾਂ ਪੰਜਾਬ ਤੋਂ ਬਾਹਰ ਹੈ। ਜੇ ਤਾਂ ਤੁਹਾਡੀ ਯੂਨੀਵਰਸਿਟੀ ਹੈਗੀ ਹੈ ਪੰਜਾਬ ਦੀ, ਤਾਂ ਤੁਸੀਂ ਇੱਥੇ ਯੈਸ ਕਰੋਗੇ। ਜੇ ਤੁਹਾਡੀ ਯੂਨੀਵਰਸਿਟੀ ਪੰਜਾਬ ਤੋਂ ਬਾਹਰ ਹੈ, ਮੰਨ ਕੇ ਚੱਲੋ ਚੰਡੀਗੜ੍ਹ ਯੂਨੀਵਰਸਿਟੀ, ਆਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਉਹਨੂੰ ਨੋ ਕਰੋਗੇ। ਜੇ ਚੰਡੀਗੜ੍ਹ ਯੂਨੀਵਰਸਿਟੀ ਘੜੂਆ, ਉਹਨੂੰ ਯੈਸ ਕਰੋਗੇ, ਕਿਉਂਕਿ ਉਹ ਯੂਨੀਵਰਸਿਟੀ ਪੰਜਾਬ 'ਚ ਹੈ। ਇਸ ਤਰ੍ਹਾਂ ਜੇ ਜੇ ਸੈਂਟਰਲ ਯੂਨੀਵਰਸਿਟੀ ਬਠਿੰਡਾ ਵੀ ਹੈ, ਤਾਂ ਵੀ ਤੁਸੀਂ ਪੰਜਾਬ ਸਿਲੈਕਟ ਕਰੋਗੇ, ਕਿਉਂਕਿ ਤੁਹਾਡੀ ਯੂਨੀਵਰਸਿਟੀ ਜੇ ਪੰਜਾਬ 'ਚ ਹੈ ਤਾਂ ਉਹਨੂੰ ਯੈਸ ਕਰੋਗੇ, ਅਦਰਵਾਈਜ਼ ਇਹਨੂੰ ਨੋ ਕਰੋਗੇ। ਉਸ ਤੋਂ ਬਾਅਦ ਵੀ ਤੁਸੀਂ ਦੇਖੋਗੇ, ਇੱਕ ਨਾ ਇੱਥੇ ਚੈੱਕ ਬਾਕਸ ਬਣਿਆ ਹੋਇਆ। ਇਹ ਚੈੱਕ ਬਾਕਸ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਇੱਥੇ ਸੇਵ ਦੀ ਆਪਸ਼ਨ ਦਿਖਣ ਲੱਗ ਜੂਗੀ। ਜਦੋਂ ਇਹਦੇ ਕਲਿੱਕ ਨਹੀਂ ਹੈਗਾ, ਇਹ ਨਹੀਂ ਦਿਖਦੀ ਆਪਸ਼ਨ, ਤਾਂ ਕਰਕੇ ਇਹਨੂੰ ਕਲਿੱਕ ਕਰੋ। ਇੱਥੇ ਤੁਹਾਡਾ ਨਾਮ ਆਊਗਾ, ਇੱਥੇ ਤੁਹਾਡੇ ਫਾਦਰ ਦਾ ਨਾਮ ਆਊਗਾ। ਇਹਨੂੰ ਸੇਵ ਕਰੋ। ਸੇਵ ਕਰੋਗੇ ਤਾਂ ਅੱਗੇ ਨੈਕਸਟ ਇੰਟਰਫੇਸ ਖੁੱਲ੍ਹ ਜੂਗਾ। ਉਹ 'ਚ ਕੀ ਹੋਊਗਾ? ਆਪਾਂ ਆਪਣੀ ਫੋਟੋ, ਸਾਈਨ, ਦਸਵੀਂ ਦਾ ਸਰਟੀਫਿਕੇਟ ਅਤੇ ਗ੍ਰੈਜੂਏਸ਼ਨ ਦਾ ਸਰਟੀਫਿਕੇਟ ਅਪਲੋਡ ਕਰਨੇ ਨੇ। ਅਤੇ ਇੱਕ ਗੱਲ ਹੋਰ, ਜਦੋਂ ਆਪਾਂ ਇਹ ਇੰਟਰਫੇਸ 'ਤੇ ਚਲੇ ਜਾਂਦੇ ਹਾਂ, ਆਪਣਾ ਐਪਲੀਕੇਸ਼ਨ ਨੰਬਰ ਹੈ ਜਿਹੜਾ, ਇਹ ਜਨਰੇਟ ਹੋ ਜਾਂਦਾ। ਆਹ ਦੇਖੋ, ਇਸ ਐਪਲੀਕੇਸ਼ਨ ਨੰਬਰ ਦਾ ਸਕਰੀਨਸ਼ਾਟ ਲੈ ਲਓ, ਫੋਟੋ ਚਲੋ, ਡਾਇਰੀ 'ਚ ਨੋਟ ਕਰ ਲਓ, ਜੋ ਵੀ ਕਰੋ, ਬਸ ਇਹਨੂੰ ਸੇਵ ਕਰਕੇ ਰੱਖ ਲਓ ਇੱਕ ਵਾਰੀ ਫਿਲਹਾਲ। ਉਸ ਤੋਂ ਬਾਅਦ ਜਦੋਂ ਤੁਸੀਂ ਅਪਲੋਡ ਕਰਨੇ ਨੇ ਇਹ ਚਾਰੇ ਚੀਜ਼ਾਂ, ਉਹਨਾਂ ਦਾ ਸਾਈਜ਼ ਹੈ ਜਿਹੜਾ, ਇੱਕ ਤਾਂ ਜੇ ਪੀ ਜੀ 'ਚ ਹੋਣਾ ਚਾਹੀਦਾ, P N G, G I F। ਆਪਣੇ ਕੋਲ ਮੋਸਟਲੀ ਜੇ ਪੀ ਜੀ ਵਰਤਦੇ ਹਾਂ ਆਪਾਂ, P N G, G I F ਬਹੁਤ ਘੱਟ ਵਰਤਦੇ ਹਾਂ। ਅਤੇ ਦੂਜਾ ਉਹਦਾ ਸਾਈਜ਼ ਸੌ ਕੇ ਬੀ ਦਾ ਹੋਣਾ ਚਾਹੀਦਾ। ਹੁਣ ਇਹ ਕਿਵੇਂ ਬਣਾਉਣੇ ਨੇ, ਇਹ ਇੱਕ ਹੋਰ ਵੀਡੀਓ ਆਪਣੇ ਚੈਨਲ 'ਤੇ ਪਈ ਹੈ, ਉਹ 'ਚ ਤੁਸੀਂ ਦੇਖ ਲਓ ਜੇ ਤੁਹਾਡੇ ਤੋਂ ਨਾ ਸਾਹਿਬ 'ਚ ਆਇਆ ਕੰਮ, ਅਤੇ ਨਹੀਂ ਫਿਰ ਕਮੈਂਟ ਕਰ ਦਿਓ, ਕੋਈ ਨਾ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਕਮੈਂਟਾਂ ਰਾਹੀਂ ਦੱਸਣ ਦੀ। ਅਤੇ ਸਭ ਤੋਂ ਪਹਿਲਾਂ ਵੀ ਤੁਸੀਂ ਆਪਣੀ ਫੋਟੋ ਹੈ ਜਿਹੜੀ, ਉਹ ਸਿਲੈਕਟ ਕਰਨੀ ਹੈ। ਅਤੇ ਦੂਜੀ ਗੱਲ ਕੀ ਕਰਦੇ ਨੇ, ਚੱਕ ਕੇ ਸੈਲਫੀ ਅਪਲੋਡ ਕਰ ਦਿੰਦੇ ਨੇ ਬੱਚੇ। ਨਹੀਂ ਬਾਈ, ਬਿਲਕੁਲ ਸਾਹਮਣੇ ਤੋਂ ਫੋਟੋ ਦਿਖਣੀ ਚਾਹੀਦੀ ਹੈ, ਜਿਹਦੇ 'ਚ ਤੁਹਾਡਾ ਚਿਹਰਾ ਸਾਫ਼ ਦਿਖੇ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਤੁਸੀਂ ਆਪਣੀ ਕਲੀਨ ਕਲੀਅਰ ਫੋਟੋ ਉਹ 'ਤੇ ਅਪਲੋਡ ਕਰੋਗੇ। ਉਸ ਤੋਂ ਬਾਅਦ ਸਾਈਨ ਸਾਈਨ ਵੀ ਤੁਹਾਡੇ ਬਈ ਪਲੇਨ ਪੇਜ 'ਤੇ ਹੋਣੇ ਚਾਹੀਦੇ ਨੇ, ਯਾਨੀ ਕਿ ਸਾਫ਼ ਪੇਜ 'ਤੇ ਹੋਣੇ ਚਾਹੀਦੇ ਨੇ, ਬੈਕਗਰਾਊਂਡ ਹੈ ਜਿਹੜੀ ਉਹਨਾਂ ਦੀ ਵਾਈਟ ਹੋਵੇ ਅਤੇ ਬਸ ਤੁਹਾਡੇ ਸਾਈਨ ਕਰੇ ਹੋਏ ਹੋਣ, ਠੀਕ ਹੈ। ਇਸ ਤਰ੍ਹਾਂ ਤੁਸੀਂ ਆਪਣੇ ਸਾਈਨ ਸਿਲੈਕਟ ਕਰ ਲਓਗੇ। ਇੱਥੇ ਤੁਸੀਂ ਆਪਣਾ ਦਸਵੀਂ ਦਾ ਸਰਟੀਫਿਕੇਟ ਸਿਲੈਕਟ ਕਰਨਾ ਬਈ। ਉਸ ਤੋਂ ਬਾਅਦ ਆ ਗਿਆ ਕੁਆਲੀਫਿਕੇਸ਼ਨ। ਇਹਦੇ 'ਚ ਬੜੀ ਕਨਫਿਊਜ਼ਨ ਹੈ ਬਹੁਤ ਬੱਚਿਆਂ ਨੂੰ ਬਈ। ਗ੍ਰੈਜੂਏਸ਼ਨ 'ਚ ਤੁਸੀਂ ਜਿਹੜੀ ਵੀ ਡਿਗਰੀ ਕਰੀ ਹੈ, ਬੀ ਏ ਕਰੀ ਹੈ, ਬੀ ਸੀ ਏ ਕਰੀ ਹੈ, ਬੀ ਐਸ ਸੀ ਕਰਿਆ, ਉਹਦਾ ਫਾਈਨਲ ਈਅਰ ਦਾ, ਜੇ ਸਮੈਸਟਰਾਂ 'ਚ ਕੀਤੀ ਹੈ ਤਾਂ ਸਿਕਸਥ ਸੈਮ ਦਾ, ਜੇ ਤੁਸੀਂ ਐਨੂਅਲੀ ਕਰੀ ਹੈ ਤਾਂ ਥਰਡ ਈਅਰ ਦਾ ਸਰਟੀਫਿਕੇਟ, ਡਿਟੇਲ ਮਾਰਕ ਸ਼ੀਟ ਹੁੰਦੀ ਹੈ ਜਿਹੜੀ, ਉਹ ਤੁਸੀਂ ਇੱਥੇ ਅਪਲੋਡ ਕਰੋਗੇ।
ਠੀਕ ਹੈ ਜੀ। ਅਪਲੋਡ ਕਰਨ ਤੋਂ ਬਾਅਦ ਇੱਥੇ ਆ ਅਪਲੋਡ ਦਾ ਆਪਸ਼ਨ ਆ ਗਿਆ, ਇਹ 'ਤੇ ਤੁਸੀਂ ਕਲਿੱਕ ਕਰੋਗੇ। ਜੇ ਤੁਸੀਂ ਕਲਿੱਕ ਕਰਤਾ, ਇਹ ਇੰਟਰਫੇਸ ਖੁੱਲ੍ਹ ਜੂਗਾ। ਇਸ ਤੋਂ ਬਾਅਦ ਆਪਾਂ ਸਾਰੀ ਡਿਟੇਲ ਆਪਣੀ ਵੈਰੀਫਾਈ ਕਰਨੀ ਹੈ। ਇਹਨਾਂ ਨੇ ਬਕਾਇਦਾ ਲਿਖਿਆ ਵੀ ਪਿਆ ਕਿ ਆਪਣਾ ਨਾਮ, father name, date of birth, category, ਇਹ ਸਾਰੀਆਂ ਤੁਸੀਂ ਵੈਰੀਫਾਈ ਕਰ ਲਓ। ਆਪਾਂ ਵੈਰੀਫਾਈ 'ਤੇ ਕਲਿੱਕ ਕਰਾਂਗੇ। ਹੁਣ ਬਈ ਇੱਥੇ ਧਿਆਨ ਨਾਲ ਆਪਾਂ ਨੇਮ ਵਗੈਰਾ ਚੈੱਕ ਕਰਨਾ, ਠੀਕ ਹੈ। ਆਪਣਾ name, father name, mother name। ਇੱਕ ਚੀਜ਼ ਹੋਰ, ਕਈ ਵਾਰੀ ਜਦੋਂ ਆਪਾਂ ਨੇਮ ਪਾਉਂਦੇ ਹਾਂ ਨਾ, ਆਪਣਾ ਨੇਮ ਕੰਪਲੀਟ ਹੋਣ ਤੋਂ ਬਾਅਦ ਆਪਾਂ ਸਪੇਸ ਪਾ ਦਿੰਦੇ ਹਾਂ। ਮੰਨ ਕੇ ਚਲੋ ਫਾਦਰ ਨੇਮ ਕਾਲਾ ਹੈ, ਉਹ ਤੋਂ ਬਾਅਦ ਸਪੇਸ ਪਾ ਦਿੰਦੇ ਹਾਂ, ਉਹ ਸਪੇਸ ਰੋਂਗ ਹੈ। ਤੁਸੀਂ ਆਪਣਾ ਨੇਮ ਕੰਪਲੀਟ ਹੋਣ ਤੋਂ ਬਾਅਦ ਐਂਡ 'ਤੇ ਕੋਈ ਸਪੇਸ ਨਹੀਂ ਪਾਉਣੀ ਹੈਗੀ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਸ ਨੂੰ ਆਪਣਾ ਫਿਲ ਕਰੋਗੇ ਤੇ ਦੇਖੋਗੇ ਜੈਂਡਰ ਵਗੈਰਾ, ਜੈਂਡਰ, ਮੈਰਿਟਲ ਸਟੇਟਸ, ਕੈਟਾਗਰੀ, ਇਹ ਸਾਰੀਆਂ ਚੀਜ਼ਾਂ ਬਈ ਆਪਦੀਆਂ ਵੈਰੀਫਾਈ ਕਰ ਲਿਓ। Date of birth, mobile number, email I D, ਹਰ ਜੇ ਤੁਹਾਨੂੰ ਲੱਗੇ ਕਿ ਸਾਰਾ ਕੁਛ ਓਕੇ ਹੈ ਜੀ। ਉਸ ਤੋਂ ਬਾਅਦ ਸਭ ਤੋਂ ਸਕਰੋਲ ਡਾਊਨ ਕਰਕੇ ਨੀਚੇ ਆ ਜਾਣਾ। ਆਹ ਫਿਰ ਇੱਥੇ ਚੈੱਕ ਬਾਕਸ ਬਣਿਆ ਹੋਇਆ। ਇਸ ਚੈੱਕ ਬਾਕਸ 'ਤੇ ਕਲਿੱਕ ਕਰੋਗੇ, ਆਹ ਸਬਮਿਟ ਆਪਸ਼ਨ ਤੁਹਾਨੂੰ ਦਿਖਣ ਲੱਗ ਜੂਗੀ। ਜਦੋਂ ਇਹਤੇ ਨਹੀਂ ਕਲਿੱਕ ਹੈਗਾ ਤਾਂ ਸਬਮਿਟ ਆਪਸ਼ਨ ਨਹੀਂ ਦਿਖਦੀ, ਤਾਂ ਕਰਕੇ ਤੁਸੀਂ ਇਹ 'ਤੇ ਕਲਿੱਕ ਹੀ ਕਰਨਾ ਹੈ। ਕਲਿੱਕ ਕਰੋ, ਸਬਮਿਟ ਆਪਸ਼ਨ ਦਿਖ ਰਹੀ ਹੈ, ਇਸ 'ਤੇ ਓਕੇ ਕਰ ਦਿਓ। ਜਿਵੇਂ ਹੀ ਤੁਸੀਂ ਓਕੇ ਕਰੋਗੇ, ਇਹ ਤੁਹਾਨੂੰ ਪੁੱਛੂਗਾ ਵੀ ਤੁਸੀਂ ਫਾਈਨਲ ਕਰਨਾ ਇਹਨੂੰ ਸਬਮਿਟ। ਜੇ ਤਾਂ ਤੁਹਾਨੂੰ ਲੱਗਦਾ ਇਹ ਸਾਰੀ ਡਿਟੇਲ ਸਹੀ ਹੈ ਤਾਂ ਇਹਨੂੰ ਸਬਮਿਟ ਕਰ ਦਿਓ। ਜੇ ਤੁਸੀਂ ਇਹ ਸਬਮਿਟ ਕਰਤਾ, ਉਹ ਤੋਂ ਬਾਅਦ ਉਹ 'ਚ ਕੋਈ ਕਰੈਕਸ਼ਨ ਨਹੀਂ ਕਰ ਸਕਦੇ। ਤਾਂ ਕਰਕੇ ਇਹ ਆਪਦਾ ਧਿਆਨ ਨਾਲ ਇਹਨੂੰ ਸਬਮਿਟ ਤਾਂ ਹੀ ਕਰਨਾ ਜੇ ਤੁਹਾਨੂੰ ਲੱਗਦਾ ਕਿ ਹਾਂ ਸਾਰਾ ਕੁਛ ਓਕੇ ਹੈ। ਜੇ ਤੁਹਾਨੂੰ ਨਹੀਂ ਲੱਗਦਾ ਵੀ ਨਹੀਂ ਹੈਗਾ ਓਕੇ, ਤਾਂ ਇਹਨੂੰ ਕੈਂਸਲ ਕਰ ਦਿਓ, ਕੋਈ ਚੱਕਰ ਹੀ ਨਹੀਂ, ਦੁਬਾਰੇ ਭਰ ਲਓ, ਭਕਾਈ ਹੋ ਜੂਗੀ, ਕੋਈ ਦਿੱਕਤ ਨਹੀਂ। ਪਰ ਜਿਹੜੀ ਬਾਅਦ 'ਚ ਬੋਰਡ ਭਕਾਈ ਕਰਾਉਂਦਾ ਉਹ ਬਹੁਤ ਔਖੀ ਹੈ। ਅਤੇ ਜੇ ਤੁਹਾਨੂੰ ਡਿਟੇਲਸ ਵੈਰੀਫਾਈ ਕਰ ਲਈਆਂ, ਓਕੇ ਕਰੋ ਇਹਨੂੰ। ਓਕੇ ਕਰੋਗੇ ਤਾਂ ਤੁਸੀਂ ਨੈਕਸਟ ਵਿੰਡੋ 'ਤੇ ਚਲੇ ਜਾਓਗੇ। ਜਿਹੜੀ ਨੈਕਸਟ ਵਿੰਡੋ ਹੈ ਉਹ 'ਚ ਤੁਸੀਂ ਜਾ ਕੇ, ਹਾਂ ਵੀ ਨੈਕਸਟ ਵਿੰਡੋ 'ਤੇ ਆਪਾਂ ਦੇਖਾਂਗੇ ਆਪਣਾ ਐਪਲੀਕੇਸ਼ਨ ਹੈ ਜਿਹੜੀ ਉਹ ਸਬਮਿਸ਼ਨ ਹੋ ਗਈ। ਇੱਥੇ ਲਿਖਿਆ ਵੀ ਆ ਜਾਊਗਾ ਫਾਰਮ ਸਬਮਿਸ਼ਨ ਕੰਪਲੀਟ। ਹੁਣ ਕਰਨਾ ਕੀ ਹੈ? ਜਵਾਕ ਕੀ ਕਰਦੇ ਨੇ, ਐਪਲੀਕੇਸ਼ਨ ਅਪਲਾਈ ਕਰਤੀ, ਆਪਣੇ ਕੋਲ ਮੇਲ ਆਈਡੀ ਆ ਗਈ, ਉਹ 'ਚ ਐਪਲੀਕੇਸ਼ਨ ਨੰਬਰ ਹੈ, ਆਪਣੇ ਕੋਲ ਮੈਸੇਜ ਆ ਗਿਆ ਮੋਬਾਇਲ 'ਤੇ, ਉਹ 'ਚ ਐਪਲੀਕੇਸ਼ਨ ਨੰਬਰ ਹੈ, ਚੱਲ ਮੇਰਾ ਭਾਈ। ਉਹ ਨਹੀਂ ਬਾਈ, ਪੰਜਾਬ ਹੈ ਇਹ, ਇੱਕ ਪੋਸਟ ਕੰਪਲੀਟ ਕਰਨ ਦੇ ਤਿੰਨ ਤਿੰਨ ਚਾਰ ਚਾਰ ਸਾਲ ਲਾ ਦਿੰਦੀ ਹੈ ਸਰਕਾਰ। ਈ ਟੀ ਟੀ ਵਾਲਿਆਂ ਨੂੰ ਪੁੱਛ ਕੇ ਦੇਖ ਲਓ, ਦੋ ਹਜ਼ਾਰ ਉੱਨੀ ਦੀਆਂ ਪੋਸਟਾਂ ਨਿਕਲੀਆਂ ਹੋਈਆਂ ਨੇ, ਉੱਨੀ ਵੀਹ ਦੀਆਂ, ਹੁਣ ਤੱਕ ਉਹਨਾਂ ਦੀ ਜੁਆਇਨਿੰਗ ਨਹੀਂ ਹੋਈ। ਤਾਂ ਕਰਕੇ ਮੇਰਾ ਵੀਰ ਤੁਸੀਂ ਕਰਨਾ ਕੀ ਹੈ, ਇਹ ਆਪਣੇ ਰਜਿਸਟ੍ਰੇਸ਼ਨ ਨੰਬਰ ਨੂੰ ਆਪਣੀ ਕੌਨਫੀਡੈਂਸ਼ੀਅਲ ਡਾਇਰੀ ਹਰੇਕ ਬੰਦੇ ਦੀ ਹੁੰਦੀ ਹੈ, ਨਹੀਂ ਹੈਗੀ ਤਾਂ ਆਪਣੀ ਕੋਈ ਕੌਨਫੀਡੈਂਸ਼ੀਅਲ ਡਾਇਰੀ 'ਤੇ ਇਹਨੂੰ ਨੋਟ ਕਰਨਾ, ਜਾਂ ਕੋਈ ਮੇਲ ਵਗੈਰਾ ਕਰ ਲਓ ਇਹਨੂੰ। ਅਤੇ ਮੇਲ ਕਰ ਲਓਗੇ ਤਾਂ ਸਾਰੀ ਉਮਰ ਵਾਸਤੇ ਸਮੇਂ ਰਹੂ, ਪਰ ਤੁਹਾਨੂੰ ਮੇਲ ਦੀ ਆਪਣਾ ਪਾਸਵਰਡ ਵੀ ਯਾਦ ਹੋਣਾ ਚਾਹੀਦਾ, ਕਿਤੇ ਕੱਲ੍ਹ ਨੂੰ ਪਾਸਵਰਡ ਹੀ ਭੁੱਲ ਜਾਓ। ਤਾਂ ਕਰਕੇ ਮੈਂ ਤਾਂ ਕਹਿੰਦਾ ਡਾਇਰੀ 'ਤੇ ਨੋਟ ਕਰੋ, ਉਹ ਸਭ ਤੋਂ ਬੈਸਟ ਆਪਸ਼ਨ ਹੈ। ਅਤੇ ਦੂਜਾ, ਜਦੋਂ ਇਹ ਰਜਿਸਟ੍ਰੇਸ਼ਨ ਨੰਬਰ ਨੋਟ ਕਰਨਾ, ਇਕੱਲਾ ਰਜਿਸਟ੍ਰੇਸ਼ਨ ਨੰਬਰ ਨਹੀਂ ਨੋਟ ਨੋਟ ਕਰਨਾ ਹੈਗਾ, ਤੁਸੀਂ ਐਡਵਰਟਾਈਜ਼ਮੈਂਟ ਨੰਬਰ ਵੀ ਨੋਟ ਕਰਨਾ। ਤੁਸੀਂ ਲਿਖਣਾ ਵੀ ਹੈ ਵੀ ਕਾਹਦੀ ਸੀ ਇਹ ਪੋਸਟ। ਇਸ ਤਰ੍ਹਾਂ ਕਰਕੇ ਇਸ ਨੂੰ ਕੰਪਲੀਟ ਕਰਕੇ ਆਪਣਾ ਸੇਵ ਕਰ ਲਓ ਬਈ। ਇਹ ਤੋਂ ਬਾਅਦ ਤਿੰਨ ਦਿਨਾਂ ਬਾਅਦ ਤੁਹਾਡੀ ਫੀਸ ਭਰੀ ਜਾਊਗੀ। ਫੀਸ ਕਿਵੇਂ ਭਰਨੀ ਹੈ ਉਹ ਆਪਾਂ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਬਸ ਠੀਕ ਹੈ, ਫਿਰ ਵਧੀਆ ਹੀ ਹੈ। ਧੰਨਵਾਦ ਬਾਈ ਦੇਖਣ ਵਾਸਤੇ।